ਬਹੁਤ ਘੈਂਟ ਭਰਾ ਸਾਡਾ ਔਰ ਮੇਵਾ ਦੁੱਲੇਵਾਲਾ ਗਾਣਾ ਵੀ ਗਾਉਂਦੇ ਔਰ ਬਹੁਤ ਵਧੀਆ ਪਿਆਰ ਸਤਿਕਾਰ ਹੈ। ਸਾਰੇ ਉਹਨਾਂ ਨੂੰ ਪਿਆਰ ਕਰਿਆ ਕਰੋ, ਸਾਰੇ ਇਹਨਾਂ ਦੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜਿਹੜੇ ਵੀ ਗਾਣੇ ਗੁਣੇ ਆਉਂਦੇ। ਧੰਨਵਾਦ, ਰੱਬ ਚੜ੍ਹਦੀ ਕਲਾ ਜੀ।
ਸਤਿ ਸ੍ਰੀ ਅਕਾਲ ਦੋਸਤੋ, ਨੀਟੂ ਸ਼ਟਰਾਂ ਵਾਲੇ ਜੀ ਕਿਹੜੇ ਗੀਤ ਦੀ ਗੱਲ ਕਰਨਾ ਚਾਹੁੰਦੇ ਆ ਜੋ ਕੁਝ ਦਿਨ ਪਹਿਲਾਂ ਤਰਨਤਾਰਨ ਸਾਹਿਬ ਇਲੈਕਸ਼ਨ ਤੇ ਚੱਲ ਰਿਹਾ ਸੀ?
ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਪਹੁੰਚ ਰਹੇ ਨੇ। ਆ ਗਏ ਬਟਾਲੇ ਵਾਲਿਓ।
ਜਿਤਾਉਣਾ ਆ ਇਸ ਵਾਰ।
ਖੜੇ ਨੇ, ਮੇਰੀ ਸਾਰਿਆਂ ਨੂੰ ਬੇਨਤੀ ਹੈ।
ਉੱਥੋਂ ਦੇ ਲੋਕ ਚਾਹੇ ਗੀਤ ਨਾਲ ਸਹਿਮਤ ਸੀ ਚਾਹੇ ਨਹੀਂ, ਪਰ ਪੁੱਛਦੇ ਜ਼ਰੂਰ ਸੀ ਕਿ ਇਹ ਕਿਹਨੇ ਲਿਖਿਆ ਤੇ ਕਿਹਨੇ ਗਾਇਆ। ਇੱਥੋਂ ਤੱਕ ਕਿ ਸੀਐਮ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ ਅਰਵਿੰਦ ਕੇਜਰੀਵਾਲ, ਹਰਮੀਤ ਸੰਧੂ ਜੀ, ਲਾਲਜੀਤ ਭੁੱਲਰ ਸਾਹਿਬ ਜੋ ਰੋਡ ਸ਼ੋਅ ਕਰਦੇ ਸੀ, ਉੱਥੇ ਵੀ ਮੇਨ ਸਾਊਂਡ ਤੇ ਇਹ ਗੀਤ ਚੱਲ ਰਿਹਾ ਸੀ, ਹਰਮੀਤ ਨੂੰ ਜਿਤਾਉਣਾ ਹੈ। ਸੋ ਇਸ ਵਾਰੀ ਆਪਾਂ ਹਰਮੀਤ ਨੂੰ ਜਿਤਾਉਣਾ ਆ, ਇਸ ਵਾਰੀ ਸੰਧੂ ਹਰਮੀਤ ਨੂੰ ਜਿਤਾਉਣਾ। ਇਹ ਗੀਤ ਸੁਣ ਕੇ ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਨੇ ਸਾਡੇ ਨਾਲ ਸੰਪਰਕ ਕੀਤਾ ਸੀ। ਨੀਟੂ ਸ਼ਟਰਾਂ ਵਾਲੇ ਵੀ ਸਾਨੂੰ ਮਿਲੇ ਸੀ ਵੀ ਸਾਡੇ ਵਾਸਤੇ ਵੀ ਦੋ ਲਫ਼ਜ਼ ਬੋਲੋ। ਸੋ ਕੁਝ ਮਜਬੂਰੀਆਂ ਹੁੰਦੀਆਂ ਕਿ ਅਸੀਂ ਹੋਰ ਪਾਰਟੀਆਂ ਵਾਸਤੇ ਕੁਝ ਨਹੀਂ ਬੋਲ ਸਕੇ। ਸਾਡੇ ਜੀਰੇ ਹਲਕੇ ਦੇ ਆਮ ਪਾਰਟੀ ਦੇ ਆਗੂ ਸਾਹਿਬਾਨ, ਉਹਨਾਂ ਨੇ ਵੀ ਸਾਡੇ ਨਾਲ ਬਹੁਤ ਸਹਿਯੋਗ ਕੀਤਾ। ਕੁਝ ਦਿਨਾਂ ਤੱਕ ਉਹਨਾਂ ਦਾ ਨਾਮ ਵੀ ਬੋਲਾਂਗੇ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਸਾਰੇ ਵੀਰਾਂ ਨੂੰ ਇੰਝ ਲੱਗਦਾ ਹੋਊਗਾ ਕਿ ਇਹਨਾਂ ਬਹੁਤ ਸਾਰੇ ਪੈਸੇ ਲੈ ਲਏ, ਮੈਨੇਜਮੈਂਟ ਕਮੇਟੀ ਤੋਂ ਪੈਸਾ ਮਿਲ ਰਿਹਾ ਸੀ, ਪਰ ਅਸੀਂ ਇਨਕਾਰ ਕਰਤਾ ਕਿ ਅਸੀਂ ਚਾਹੁੰਦੇ ਹਾਂ, ਅਸੀਂ ਉਹਨਾਂ ਨੂੰ ਵੀ ਕਿਹਾ ਜਦੋਂ ਵੀ ਆਪਣਾ ਲੀਡਰ ਜਿੱਤ ਜਾਵੇ ਇੱਕ ਵਾਰੀ ਸਾਡੀ ਮੁਲਾਕਾਤ ਜ਼ਰੂਰ ਕਰਾਇਓ, ਕਿਉਂਕਿ ਸਾਡੇ ਨਾਲ ਅੱਗੇ ਵੀ ਹੋਈ, ਜਦੋਂ ਲੀਡਰ ਜਿੱਤ ਜਾਂਦੇ ਉਹ ਪਛਾਣਦੇ ਨਹੀਂ ਸੀ। ਇਸ ਕਰਕੇ ਵੀਡੀਓ ਪਾ ਕੇ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੋਰ ਕੋਈ ਸਾਡੇ ਤੋਂ ਲਫ਼ਜ਼ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਮਾਫੀ ਚਾਹੁੰਦੇ ਹਾਂ। ਤੁਹਾਡਾ ਆਪਣਾ ਛੋਟਾ ਵੀਰ ਮੇਵਾ ਦੁੱਲੇਵਾਲੀਆ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਤੇ ਡਾਕਖਾਨਾ ਮੱਲਾਂਵਾਲਾ। ਧੰਨਵਾਦ ਜੀ, ਮਿਹਰਬਾਨੀ। ਹਰਮੀਤ ਸੰਧੂ ਹਲਕੇ ਨੂੰ ਦਿਲੋਂ ਸਤਿਕਾਰਦਾ, ਮੋੜ ਦੂਗਾ ਮੁੱਲ ਤੁਹਾਡੇ ਦਿੱਤੇ ਹੋਏ ਪਿਆਰ ਦਾ। ਓ ਨਿੱਘੇ ਜਿਹੇ ਸੁਭਾਅ ਦਾ ਹੋਰ ਕੋਈ ਨਹੀਂ ਇੱਥੇ ਆਉਣਾ ਆ। ਓ ਇਸ ਵਾਰੀ ਆਪਾਂ ਹਰਮੀਤ ਨੂੰ ਜਿਤਾਉਣਾ ਆ, ਇਸ ਵਾਰੀ ਆਪਾਂ ਹਰਮੀਤ ਨੂੰ ਜਿਤਾਉਣਾ ਆ, ਇਸ ਵਾਰੀ ਸੰਧੂ ਹਰਮੀਤ ਨੂੰ ਜਿਤਾਉਣਾ ਆ।